ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪ੍ਰਿੰਕਲ। ਥੋੜੇ ਲੋਕ ਜੁੜ ਜਾਣ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ, ਗੱਲਾਂ ਬਾਤਾਂ ਕਰਨੀਆਂ। ਜਿਹੜਾ ਪਹਿਲ ਦਾ ਇੱਕ ਬਲੈਕਮੇਲਰ ਹੈ, ਜਿਹੜਾ ਕਹਿੰਦਾ ਮੈਂ ਪੰਜ ਪਰਸੈਂਟ ਦਾਨ ਕਰਦਾ ਸਵੇਰ ਤੋਂ ਸ਼ਾਮ ਵਾਂਗੂ, ਸੂਰ ਸੂਰ ਨਾਮ ਹੈ ਹੁੰਦਾ ਬੰਦੇ ਦਾ, ਤੇ ਨਾਲ ਹੁੰਦੇ ਕੱਛੂ ਕੁੰਬਾ, ਤੁਹਾਨੂੰ ਪਤਾ ਹੀ ਹੈ, ਦੋਨੋਂ ਡੰਗਰ ਨੇ, ਇਨਸਾਨ ਨਹੀਂ ਹੈਗੇ, ਤੁਹਾਨੂੰ ਪਤਾ ਹੀ ਹੈ ਬਾਕੀ ਸਾਰੀ ਜਾਣਕਾਰੀ। ਮੈਂ ਦਿੱਲੀ ਜਾ ਰਿਹਾ ਸੀਗਾ ਤੇ ਦਿੱਲੀ ਜਾ ਵੀ ਮੈਂ ਕੰਮ ਦੇ ਸਿਲਸਿਲੇ 'ਚ ਰਿਹਾ। ਮੈਂ ਪਿੱਛੇ ਜੇ ਤੁਹਾਨੂੰ ਪਤਾ ਮੇਰੀ ਸਿਹਤ ਠੀਕ ਨਾ ਹੋਣ ਕਰਕੇ ਕਾਰੋਬਾਰ ਵਾਲੇ ਪਾਸੇ ਧਿਆਨ ਘੱਟ ਦੇ ਰਿਹਾ ਸੀ। ਆ ਹੁਣ ਮਹੀਨੇ ਤੋਂ ਦੁਬਾਰਾ ਐਕਟਿਵ ਹੋਇਆ, ਕਾਰੋਬਾਰ ਦੇ ਸਿਲਸਿਲੇ 'ਚ ਹੀ ਹੋਰ ਮਾਲ ਨਵੀਂ ਆਈਟਮਾਂ ਖਰੀਦਣ ਦਿੱਲੀ ਜਾ ਰਿਹਾ। ਮੈਂ ਝੂਠ ਘੱਟ ਬੋਲਦਾ, ਝੂਠ ਬੋਲਣ ਤੇ ਵਿਸ਼ਵਾਸ ਨਹੀਂ ਰੱਖਦਾ। ਜਿੱਦਾਂ ਕੱਛੂ ਕੁੰਬੇ ਹੋਣੀ ਸਮੁੰਦਰ ਚੋਂ ਤੈਰ ਕੇ ਜਾਂਦੇ ਆ ਤੇ ਮਾਲ ਲੈ ਕੇ ਆ ਜਾਂਦੇ ਆ, ਉਹ ਕਹਿੰਦੇ ਸਿਰਫ ਇਹ ਮਾਲ ਸਾਡੇ ਕੋਲ ਹੀ ਹੈ, ਕਿਉਂਕਿ ਸਮੁੰਦਰ ਚੋਂ ਕੱਛੂ ਕੁੰਬਾ ਹੀ ਤੈਰ ਸਕਦਾ, ਇਨਸਾਨ ਤਾਂ ਤੈਰ ਨਹੀਂ ਸਕਦਾ, ਜਾਨਵਰ ਹੀ ਤੈਰ ਸਕਦਾ। ਇਹ ਤੈਰ ਕੇ ਸਮੁੰਦਰ ਚੋਂ ਜਾਂਦੇ ਨੇ, ਏਦਾਂ ਕੱਛੂ ਕੁੰਬਾ ਤੈਰ ਕੇ ਜਾਂਦਾ, ਤੈਰ ਕੇ ਮਾਲ ਲੈ ਆਉਂਦਾ। ਸੋ ਇਹ ਉਹ ਮਾਲ ਇਹਨਾਂ ਕੋਲ ਹੀ ਹੁੰਦਾ ਉਹ, ਕਿਉਂਕਿ ਨਾ ਕੋਈ ਵੀਅਤਨਾਮ ਜਾਵੇ ਨਾ ਲੈ ਕੇ ਆਵੇ। ਕਈ ਵਾਰੀ ਹੋਰ ਵੀ ਜਿਹੜੀਆਂ ਕੰਟਰੀਆਂ ਚੋਂ ਮਾਲ ਇਹਨਾਂ ਨੂੰ, ਇਹ ਕੱਛੂ ਕੁੰਬਾ ਸਮੁੰਦਰ ਦੇ ਰਸਤੇ ਚੋਂ ਜਾਂਦਾ, ਤੈਰ ਕੇ ਮਾਲ ਲੈ ਕੇ ਆਪਣੇ ਭਰਾ ਨੂੰ ਦੇ ਦਿੰਦਾ, ਤੁਹਾਨੂੰ ਪਤਾ ਹੀ ਹੈ। ਰਾਹੁਲ ਚੌਹਾਨ, ਤੂੰ ਹੱਸ ਨਾ ਰਾਹੁਲ, ਮਜੇ ਚੱਲ ਸਵਾਦ ਵੈਸੇ ਜ਼ਿੰਦਗੀ ਚ ਲੈਣ। ਹੁਣ ਗੱਲ ਆਪਾਂ ਕਰਨੀ ਹੈ, ਅੱਗ ਲਾਉਣ ਵਾਲੇ ਕਹਿੰਦੇ ਅੱਗ ਤੋਂ ਡਰ ਗਏ ਲੋਕਾਂ ਦੇ। ਤੁਹਾਨੂੰ ਯਾਦ ਹੋਊਗਾ ਦੋਸਤੋ, ਅੱਜ ਤੋਂ ਛੇ ਮਹੀਨੇ ਸੱਤ ਮਹੀਨੇ ਪਹਿਲੇ ਜਦੋਂ ਮੇਰਾ ਵਿਵਾਦ ਹੋਇਆ ਸੀ ਗੋਲੀਕਾਂਡ 'ਚ ਵੀ, ਪੰਜ ਮਹੀਨੇ ਪਹਿਲੇ, ਤੁਹਾਨੂੰ ਪਤਾ ਮੇਰੇ ਸਹੁਰੇ ਇਨਵੋਲਵ ਸੀਗੇ। ਉਹਨਾਂ ਦੇ ਘਰੇ ਜਾ ਕੇ ਬੜੀ ਇਹਨੇ ਉਂਗਲਬਾਜੀ ਕਰਨੀ, ਉਹ ਜੀ ਤੁਸੀਂ ਬੜੇ ਮਾੜੇ ਬੰਦੇ, ਕੁੜੀ ਕਿੱਥੇ ਵਿਆਹਤੀ, ਫਲਾਣਾ ਧਮਕਾ। ਅੱਜ ਤੁਹਾਨੂੰ ਇਹਦੀ ਕਰਤੂਤ ਦੱਸਣ ਲੱਗਾ, ਇਹ ਇਸ ਇਸ ਸੂਰ ਦੀ ਕਰਤੂਤ ਦੱਸਣ ਲੱਗਾ। ਪਹਿਰਾਵਾ ਤਾਂ ਤੁਹਾਨੂੰ ਪਤਾ ਹੀ ਹੈ ਇਹਦਾ ਕਿਹੋ ਜਿਹਾ, ਦਮਾਲਾ ਬੰਨ ਕੇ ਪਬਲਿਕ ਦੇ ਸਾਹਮਣੇ ਆਪਣੇ ਆਪ ਨੂੰ ਪਤਾ ਨਹੀਂ ਕੀ ਸ਼ੋਅ ਕਰਦਾ। ਅੰਮ੍ਰਿਤ ਤਾਂ ਇਹਨੇ ਛਕਿਆ ਨਹੀਂ ਹੋਇਆ, ਇੰਟਰਨੈਸ਼ਨਲ ਠੱਗ ਹੈ ਇਹ, ਨਸ਼ੇ ਪੱਤੇ ਦਾ ਆਦੀ ਹੈ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ, ਭਾਵੇਂ ਇਹਦਾ ਡੋਪ ਟੈਸਟ ਕਰਾ ਲਓ। ਹੁਣ ਅੱਜ ਕੱਲ ਕਹਿੰਦੇ ਨਵਾਂ ਕਾਰਿਆ ਸ਼ੁਰੂ ਹੋਇਆ, ਹੁਣ ਸ਼ਰਾਬ ਪੀ ਕੇ ਜਨਾਨੀ ਨੂੰ ਕੁੱਟਦਾ ਰੋਜ਼ ਰੋਜ਼ ਰਾਤ ਨੂੰ ਸ਼ਰਾਬ ਪੀ ਕੇ ਜਨਾਨੀ ਨੂੰ ਮਾਰ ਕਟਾਈ ਕਰਦਾ, ਬਲੈਕਮੇਲਰ ਕਰਦਾ।
ਟੌਰਚਰ ਕਰਦਾ। ਮੀਤ ਧਾਲੀਵਾਲ ਨੇ ਲਿਖਿਆ ਉਹ ਤਾਂ ਸੇਵਾ ਕਰਦਾ। ਹਾਂ ਹਾਂ, ਸੇਵਾ ਹੀ ਹੈ, ਜਨਾਨੀ ਕੁੱਟਣੀ ਸੇਵਾ ਹੀ ਕਰਦਾ ਉਹ। ਸਾਡੇ ਤੇ ਭਰਾਵਾ ਇਹੋ ਜਿਹੇ ਇਲਜ਼ਾਮ ਤਾਂ ਨਹੀਂ ਲੱਗੇ ਨਾ। ਜਨਾਨੀ ਛੱਡਤੀ, ਕੁੱਟੀ ਤਾਂ ਨਹੀਂ। ਮਰਦਾਂ ਵਾਲਾ ਜਿਗਰਾ ਰੱਖੋ। ਉਹ ਜ਼ਿੰਦਗੀ ਬੜੀ ਲੰਬੀ ਹੈ, ਜ਼ਿੰਦਗੀ 'ਚ ਬੰਦੇ ਬਹੁਤ ਕੁਝ ਕਰਦੇ ਹੁੰਦੇ ਆ, ਬੜੇ ਜ਼ਿੰਦਗੀ 'ਚ ਵਾਧੇ ਘਾਟੇ ਹੁੰਦੇ ਆ। ਮਰਦਾਂ ਫਿਰ ਕੀ ਹੋ ਗਿਆ? ਉਹ ਮਰਦ ਹੀ ਕਾਹਦਾ ਸਾਲਾ ਜਿਹੜਾ ਜਨਾਨੀ ਕੁੱਟੇ। ਸਮਝਦਾ ਮੇਰੀ ਗੱਲ? Thank you Janeja Sahib, thank you Prince ਸਾਹਿਬ, ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਗੱਲ ਸਾਥ ਦੇਣ ਦੀ ਨਹੀਂ ਹੈ, ਗੱਲ ਸੱਚਾਈ ਦਾ ਸਾਥ ਦੇਣ ਦੀ ਹੈ ਵੀ ਜਿਹੜਾ ਸੱਚ ਬੋਲੇ। ਉਹ ਜਿਹੜੇ ਇਹਦੇ ਨਾਲ ਬਾਬੇ ਤੁਰੇ ਫਿਰਦੇ ਨੇ, ਅੱਜ ਮੈਂ ਇੱਜ਼ਤ ਦੇ ਕੇ ਗੱਲ ਕਰਦਾ ਪਹਿਲੀ ਵਾਰ। ਵੈਸੇ ਤਾਂ ਉਹ ਜਿਹੜੀਆਂ ਕਰਤੂਤਾਂ ਕਰਦੇ ਨੇ ਇੱਜ਼ਤ ਦੇ ਕਾਬਲ ਨਹੀਂ, ਪਰ ਅੱਜ ਇੱਜ਼ਤ ਦੇ ਕੇ ਦੇਖ ਲੈਣਾ ਵੀ ਜਿਹੜੇ ਇਹਦੇ ਨਾਲ ਬਾਬੇ ਤੁਰੇ ਫਿਰਦੇ, ਜਿਹੜੇ ਵੀ ਬੰਦੇ ਤੁਰੇ ਫਿਰਦੇ ਨੇ, ਉਹ ਇਹਦੇ ਘਰੇ ਜਾਓ, ਇੱਕ ਵਾਰੀ ਜਾ ਕੇ ਇਹਦੀ ਜਨਾਨੀ ਦਾ ਦੁੱਖ ਸੁਣੋ ਇੱਕ ਵਾਰੀ। ਹਾਂ ਚੰਨੀ ਵੀਰ, ਜੇ ਕਿਸੇ ਨੇ ਨਸ਼ੇ ਛੱਡ ਤੇ ਫਿਰ ਉਹ ਡੋਪ ਟੈਸਟ ਕਰਾਉਣ ਤੋਂ ਭੱਜਦਾ ਕਿਉਂ ਆ? ਕਰਾਵੇ। ਇੱਕ ਉਹ ਜਿਹੜੇ ਇਹਦੇ ਨਾਲ ਤੁਰੇ ਫਿਰਦੇ ਨੇ, ਉਹ ਇੱਕ ਵਾਰੀ ਇਹਦੇ ਘਰੇ ਜਾਣ ਤੇ ਇਹਦੀ ਜਨਾਨੀ ਦਾ ਦੁੱਖ ਸੁਣਨ, ਉਹ ਤੁਹਾਨੂੰ ਆਪਣਾ ਦੁੱਖ ਦੱਸੇ। ਜਿਹੜੀ ਇਹਨੇ ਇੱਕ ਜਨਾਨੀ ਹੋਰ ਰੱਖੀ ਹੋਈ ਹੈ, ਲੋਕਾਂ ਤੇ ਤਾਂ ਇਲਜ਼ਾਮ ਲਾਣੇ ਉਹ ਜੀ ਇਹਨੇ ਕੁੜੀਆਂ ਰੱਖੀਆਂ ਹੋਈਆਂ, ਇਹ ਕੁੜੀਆਂ ਨੂੰ ਪੈਸੇ ਦਿੰਦਾ। ਤੂੰ ਦੱਸ ਕਿਹੜੀ ਜਨਾਨੀ ਰੱਖੀ? ਪਹਿਲੇ ਆਪਣੀ ਦੁਕਾਨ ਤੇ ਰੱਖੀ, ਫਿਰ ਕੱਛੂ ਕੁੰਬੇ ਤੇ ਰਖਾਤੀ। ਉਹ ਜਨਾਨੀ ਦੀ ਇੱਕ ਵੀਡੀਓ ਕਲਿੱਪ ਵੀ ਤੇਰੀ ਵਾਈਫ ਕੋਲ ਹੈਗੀ ਹੈ, ਜਿਹ ਚੋਂ ਮਾਫੀ ਮੰਗਦੀ ਪਈ ਹੈ ਵੀ ਮੈਂ ਅੱਜ ਤੋਂ ਬਾਅਦ ਸਰ ਨੂੰ ਫੋਨ ਨਹੀਂ ਕਰਾਂਗੀ। ਉਹ ਤੂੰ ਆਪਣੀ ਕਰਤੂਤ ਦੱਸ ਵੀ ਤੂੰ ਕਿਹੜੇ ਚੰਨ ਚਾੜੇ, ਤੂੰ ਤੇ ਕੱਛੂ ਕੁੰਬੇ ਨੇ ਕਿਹੜੇ ਚੰਨ ਚਾੜੇ ਆ? ਹੈਂ, ਛੱਜ ਤਾਂ ਬੋਲੇ ਛਾਨਣੀ ਬੋਲੇ, ਜਿਹ ਚ ਛੱਤੀ ਸੌ ਛੇ ਇੱਕ ਨੇ। ਸਾਲਿਆ ਉਦਣ ਹੋਟਲ 'ਚ ਬੈਠਾ ਟੇਬਲ ਦੇ ਅੱਗੇ, ਐਂ ਲੱਗਦਾ ਸੀ ਜਿਵੇਂ ਕੋਈ ਸੂਰ ਲੇਟਿਆ ਹੋਇਆ ਛੱਪੜ ਤੇ। ਕਦੀ ਆਪਣੀ ਸ਼ਕਲ ਦੇਖੀ ਸ਼ੀਸ਼ੇ 'ਚ? ਪਾਟਣ ਤੇ ਆਇਆ ਪਿਆ ਗੂੰ ਖਾਣਿਆ, ਤੇਰੇ ਦਿਮਾਗ 'ਚ ਗੂੰ ਭਰਿਆ ਪਿਆ। ਗੱਲਾਂ ਕਰਦਾ ਤੂੰ ਵੱਡੀਆਂ, ਗੱਲਾਂ ਕਰਦਾ ਤੂੰ ਵੱਡੀਆਂ, ਪੱਲੇ ਤੇਰੇ ਕੱਖ ਨਹੀਂ। ਵਾਹਿਗੁਰੂ ਕਰਾਵੇ ਤਾਂ ਸਲਾਮਾਂ ਹੁੰਦੀਆਂ ਆ, ਦੇਖ ਏਦਾਂ ਹੁੰਦੀਆਂ ਸਲਾਮਾਂ। ਤੇਰਾ ਮੂੰਹ ਨਹੀਂ ਮੱਥਾ ਨਹੀਂ, ਮੈਨੂੰ ਤੂੰ ਥੱਲੇ ਲਾਉਣ ਨੂੰ ਫਿਰਦਾ। ਸੱਤ ਜਨਮ ਲੱਗਿਆ ਰਵੇ ਤੇਰਾ ਸਾਰਾ ਟੱਬਰ, ਵਿੱਚੇ ਚੱਕੀ ਵਾਲਾ ਅੰਕਲ ਵੀ ਲੱਗਿਆ ਰਵੇ, ਤਾਂ ਵੀ ਨਹੀਂ ਕੁਛ ਹੋਣਾ ਮੇਰਾ। ਸਮਝਦਾ ਗੱਲ ਮੇਰਾ?
ਵਾਹਿਗੁਰੂ ਦੀ ਕਿਰਪਾ ਨਾਲ ਹੀ ਸਵਾਦ ਲੈਂਦੇ ਆ ਆਪਣੀ ਜ਼ਿੰਦਗੀ ਦੇ। ਹੁਣ ਤੂੰ ਪਾ ਕੇ ਵੀਡੀਓ ਦੇ ਉੱਚ ਕਹਿਣਾ, ਉਹ ਜੀ ਸਾਡੇ ਤਾਂ ਆਪਣੇ ਰਲ ਗਏ। ਇਹ ਚੱਕੀ ਐ ਵਾਹਿਗੁਰੂ ਦੀ, ਤੈਨੂੰ ਦੱਸਿਆ ਤਾਂ ਸੀ ਬਰੀਕ ਪੀਸਦੀ ਐ। ਹੁਣ ਤੇਰੇ ਵਾਲੇ ਪਾਸੇ ਚੱਲ ਪਈ ਐ ਉਹ ਚੱਕੀ ਏਦਾਂ, ਇਹ ਬਰੀਕ ਪੀਸਦੀ ਐ। ਹੁਣ ਪੀਸਣਾ ਜਿਹੜੇ ਤੂੰ ਮਾੜੇ ਕਰਮ ਕੀਤੇ, ਜਿਹੜੀਆਂ ਗੁਰਦੁਆਰੇ ਝੂਠੀਆਂ ਸੋਹਾਂ ਚਕਾਈਆਂ ਜਨਾਨੀ ਨੂੰ, ਜਿਹੜੇ ਲੋਕਾਂ ਦੇ ਇਲਜ਼ਾਮ ਲਾਏ ਆ, ਉਹ ਤੇਰੇ ਸਾਹਮਣੇ ਵੀ ਤਾਂ ਆਣੇ ਆ। ਚੱਕੀ ਚੱਕੀ ਵਾਲੇ ਅੰਕਲ ਦਾ ਕੀ ਹਾਲ ਹੈ? ਤੁਸੀਂ ਵੀ ਜ਼ਿਆਦਾ ਸਵਾਦ ਲੈਂਦੇ ਹੋ ਮੇਰੇ ਤੋਂ, ਮੈਂ ਦੇਖਿਆ ਇੱਕ ਚੀਜ਼। Always with you. ਨਹੀਂ, ਮੇਰੇ ਨਾਲ ਤਾਂ ਰਹਿ ਆਲਵੇਜ਼, ਤੂੰ ਚੱਕੀ ਵਾਲੇ ਅੰਕਲ ਬਾਰੇ ਮੈਨੂੰ ਕਿਉਂ ਪੁੱਛਦਾ? ਉਹ ਵੀ ਇੱਕ ਬੜੀ ਲੰਬੀ ਸਟੋਰੀ ਹੈ, ਮੈਨੂੰ ਬਾਰ-ਬਾਰ ਤੁਸੀਂ ਸਾਰੇ ਪੁੱਛਦੇ ਹੋ, ਉਹ ਆਪਾਂ ਗੱਲ ਨਹੀਂ ਕਰਨੀ, ਕਿਉਂਕਿ ਪਹਿਲੀ ਆਪਣੀ ਜਨਾਨੀ ਨੂੰ ਟੌਰਚਰ ਕਰਦਾ ਵੀ ਚੱਕੀ ਵਾਲੇ ਬਾਰੇ ਤੂੰ ਦੱਸਿਆ, ਜਦ ਕਿ ਉਹਨੇ ਕੁਝ ਵੀ ਨਹੀਂ ਇਹੋ ਜਿਹੀ ਗੱਲ ਕੀਤੀ ਮੇਰੇ ਨਾਲ। ਮੈਨੂੰ ਉਹਦੇ ਮਹੱਲੇ 'ਚੋਂ ਪਤਾ ਲੱਗੀ ਸਾਰੀ ਗੱਲ। ਉਹਦਾ ਕੁੜੀ ਦਾ ਕੋਈ ਇੱਕ ਪਰਸੈਂਟ ਵੀ ਰੋਲ ਹੈ ਨਹੀਂ। ਹੋਰ ਵੀ ਗੱਲਾਂ ਤੇ ਉਹਨੂੰ ਬੜਾ ਕੁੜੀ ਨੂੰ ਟੌਰਚਰ ਕੀਤਾ ਜਾਂਦਾ। ਮੈਂ ਖੁੱਲ ਕੇ ਬੋਲਦਾ ਅੱਜ, ਮੈਂ ਕੋਈ ਮੈਂ ਹੋਰ ਵੀ ਬਹੁਤ ਗੱਲਾਂ ਸੀ, ਮੈਂ ਫਿਰ ਜਜ਼ਬਾਤੀ ਹੋ ਜਾਂਦਾ, ਮੈਂ ਮੂੰਹੋਂ ਕੱਢਣੀਆਂ ਨਹੀਂ। ਪਰ ਮੈਂ ਇਸ ਵੀਡੀਓ, ਮੇਨ ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਜਿਹੜੇ ਇਹਦੇ ਨਾਲ ਉਹ ਤੁਰੇ ਫਿਰਦੇ ਨੇ, ਜਿਹੜੇ ਆਪਣੇ ਆਪ ਨੂੰ ਬਾਬੇ ਕਹਾਉਂਦੇ ਨੇ ਜਾਂ ਜੋ ਵੀ ਨੇ, ਕਿਉਂ ਸਾਡੇ ਤਾਂ ਬਾਬਾ ਦੀਪ ਸਿੰਘ ਨਾ ਹੀ ਨਹੀਂ ਕਿਸੇ ਨੂੰ ਬਾਬਾ ਮੰਨਦੇ ਆ। ਸਾਡਾ ਤਾਂ ਬਾਬਾ ਨਾਨਕ ਅੱਜ ਵੀ ਹੈ ਸਾਡੇ ਦਿਲ 'ਚ ਵਸਦਾ ਸਾਡਾ ਪਰਮਾਤਮਾ। ਸਾਡੇ ਤਾਂ ਬਾਬਾ ਦੀਪ ਸਿੰਘ ਜੀ ਅੱਜ ਵੀ ਸਾਡੇ ਅੰਗ ਸੰਗ ਨੇ। ਸੋ ਜਿਹੜੇ ਇਹਦੇ ਨਾਲ ਲੋਕ ਤੁਰੇ ਫਿਰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਆਪਣੇ ਯਾਰ ਦੇ ਘਰੋਂ ਦੀ ਜਨਾਨੀ ਨੂੰ ਇੱਕ ਵਾਰੀ ਪੁੱਛੋ ਵੀ ਬੇਟਾ ਤੈਨੂੰ ਕੀ ਦੁੱਖ ਤਕਲੀਫ ਹੈ। ਤੁਹਾਡੇ ਯਾਰ ਦੇ ਸਹੁਰਿਆਂ ਨੇ ਤੁਹਾਨੂੰ ਫੋਨ ਵੀ ਕੀਤਾ ਸੀ, ਪਰ ਤੁਸੀਂ ਉਹਨਾਂ ਦੀ ਗੱਲ ਸੁਣੀ ਨਹੀਂ। ਇਹ ਚੀਜ਼ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਲੋਕਾਂ ਦੇ ਸਾਹਮਣੇ ਆਊਗੀ, ਫਿਰ ਕੀ ਮੂੰਹ ਦਿਖਾਓਗੇ ਵੀ ਕਾਹਦੇ ਤੁਸੀਂ ਸਮਾਜ ਸੇਵੀ ਹੋ, ਵੀ ਜਦ ਤੁਹਾਨੂੰ ਤੁਹਾਡੇ ਯਾਰ ਦੇ ਸਹੁਰੇ ਫੋਨ ਕਰਦੇ ਆ ਫਿਰ ਉਦੋਂ ਆਪਾਂ ਚੱਕਦੇ ਨਹੀਂ, ਉਹਦਾ ਆਪਾਂ ਮੂੰਹ ਚੱਕ ਕੇ ਤੁਰੇ ਫਿਰਦੇ ਆ, ਅੱਛੀ ਜੀ ਫਲਾਨਾ ਕੰਮ ਕਰਕੇ, ਮੂੰਹ ਵੀ ਐ ਮੈਂ, ਅਸੀਂ ਜੀ ਫਲਾਨਾ ਕੰਮ ਕਰਕੇ ਆਏ, ਅਸੀਂ ਜੀ ਐਂ ਕਰਕੇ ਆਏ। ਏਦਾਂ ਦੇ ਤੁਸੀਂ ਸਮਾਜ ਸੇਵੀ ਹੋ। ਸੋ ਮੇਰੀ ਬੇਨਤੀ ਹੈ ਵੀ ਜਿਹੜਾ ਤੁਹਾਡਾ ਯਾਰ ਮਾੜੇ ਕਰਮ ਕਰਦਾ ਨਾ, ਉਹਦੇ ਘਰੇ ਜਾਓ, ਉਹਦੇ ਘਰੇ ਜਾ ਕੇ ਉਹਦੀ ਵਾਈਫ ਤੋਂ ਪਤਾ ਕਰੋ ਵੀ ਇਹਦੇ ਕਾਰਨਾਮੇ ਕੀ ਏ। ਉਹਦਾ ਵਿਚਾਰੀ ਦਾ ਕੁੜੀ ਦਾ ਦੁੱਖ ਸੁਣੋ, ਤੇ ਜਿਹੜੀ ਇਹ ਜਨਾਨੀ ਬਾਹਰ ਰੱਖੀ ਫਿਰਦਾ, ਕਿਹੜੀ ਜਗ੍ਹਾ ਤੇ ਰੱਖੀ ਫਿਰਦਾ, ਉਹ ਛਡਾਓ, ਉਸ ਕੁੜੀ ਦਾ ਦੁੱਖ ਸੁਣੋ। ਇਮਰਾਨ ਕਲੇਰ ਬੜਾ ਹੱਸਿਆ ਜਦੋਂ ਮੈਂ ਐ ਕੀਤਾ, ਉਹ ਐ ਹੀ ਏਦਾਂ ਹੁੰਦਾ, ਮੂੰਹ ਹੀ ਏਦਾਂ ਏਦਾਂ ਸਾਲਾ ਮੇਰਾ। ਤੇ ਬਾਕੀ ਰਹੀ ਗੱਲ, ਮੈਂ ਫੇਰ ਕਹਿੰਦਾ ਵੀ ਜੇ ਘੜੀ ਤੇ ਇੱਕ ਵਾਰੀ ਛੇ ਵੱਜੇ ਆ, ਸੂਈ ਘੁੰਮ ਕੇ ਦੁਬਾਰਾ ਛੇ ਵੱਜਦੇ ਆ। ਸੋ ਕਿਸੇ ਦਾ ਮਾੜਾ ਕਰਨ ਤੋਂ ਪਹਿਲੇ ਇਹ ਸੋਚ ਲਿਓ ਵੀ ਸੂਈਆਂ ਫੇਰ ਘੁੰਮਣਗੀਆਂ।
ਇਹ ਚੱਕੀ ਚੱਕੀ ਕਿਆ ਹੈ? ਲੋਕੀ ਸਵਾਦ ਲੈਂਦੇ ਪੂਰਾ। ਲੈਣ ਵੀ ਕਿਉਂ ਨਾ, ਤੁਹਾਡੀ ਜ਼ਿੰਦਗੀ ਹੈ ਭਾਈ, ਤੁਸੀਂ ਸਵਾਦ ਲੈਣ ਦੇ ਹੱਕਦਾਰ ਹੋ, ਤੁਸੀਂ ਸਵਾਦ ਲੈ ਸਕਦੇ ਹੋ। ਮੈਂ ਬਿਲਕੁਲ ਨਹੀਂ ਤੁਹਾਨੂੰ ਰੋਕਦਾ। ਇੱਕ ਜ਼ਿੰਦਗੀ ਮਿਲੀ ਹੈ ਤੁਹਾਨੂੰ, ਮੈਨੂੰ ਵੀ ਇੱਕ ਹੀ ਮਿਲੀ ਹੈ, ਮੈਨੂੰ ਤਾਂ ਦੂਜੀ ਵੀ ਮਿਲ ਗਈ। ਠੀਕ ਹੈ, ਇੱਕ ਜ਼ਿੰਦਗੀ ਮਿਲੀ ਹੈ, ਸਵਾਦ ਕਿਉਂ ਨਹੀਂ ਲੈਣਾ? ਬਿਲਕੁਲ ਲੈਣਾ ਬੰਦਾ ਸਵਾਦ, ਲਓ ਤੁਸੀਂ ਨਜ਼ਾਰਾ ਲਓ। ਤੇ ਬਾਕੀ ਰਹੀ ਗੱਲ ਮੇਰੀ ਬੇਨਤੀ, ਹੱਸੀ ਜਾਂਦੇ ਸਾਰੇ। ਮੇਰੀ ਬੇਨਤੀ ਹੈ ਕਿ ਆ ਪੰਜ ਪਰਸੈਂਟ ਦਾਨ ਕਰਨ ਵਾਲਿਆਂ ਨੂੰ ਬੇਨਤੀ ਹੈ ਵੀ ਜਨਾਨੀਆਂ ਕੁੱਟਣੀਆਂ ਬੰਦ ਕਰ ਦਿਓ, ਜਨਾਨੀਆਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰ ਦਿਓ। ਮਸਾਂ ਤੁਹਾਨੂੰ ਇੱਕ ਮਿਲੀ ਹੈ, ਕੱਛੂ ਕੁੰਬੇ ਦਾ ਤਾਂ ਹੋਣਾ ਵੀ ਨਹੀਂ। ਠੀਕ ਹੈ, ਕੱਛੂ ਕੁੰਬੇ ਨੂੰ ਤਾਂ ਨੇਪਾਲ ਨਪੂਲ ਜਾਣਾ ਪੈਣਾ। ਇਸ ਕਰਕੇ ਸੂਰ ਸਾਹਿਬ, ਅਕਲ ਚੋਂ ਗੂੰ ਬਾਹਰ ਕੱਢੋ ਤੇ ਘਰੇ ਜਾਓ, ਜਨਾਨੀ ਤੋਂ ਮਾਫੀ ਮੰਗੋ। ਇਹੋ ਜਿਹੇ ਕਰਮ ਨਹੀਂ ਕਰੀਦੇ। ਜਾਨਵਰ ਗੈਂਗ ਸਵਾਦ ਲੈਂਦੇ ਹੋ ਤੁਸੀਂ ਲੋਕ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।